ਭਾਜੀ, ਕੌਣ ਬੋਲ ਰਹੇ ਹੋ, ਦੱਸੋਗੇ ਤੁਸੀਂ?
ਦੱਸਾਂਗੇ ਭਰਾ, ਮਿਲਾਂਗੇ, ਦੱਸਾਂਗੇ, ਜ਼ਰੂਰ ਦੱਸਾਂਗੇ। ਕਰੋ ਵੇਟ ਦੋ ਚਾਰ, ਸਹੀ ਗੱਲ, ਲੱਗੇਗਾ ਤੁਹਾਨੂੰ ਪਤਾ।
ਕੌਣ ਬੋਲ ਰਹੇ ਹੋ? ਤੁਹਾਨੂੰ ਨਾਮ ਤਾਂ ਦੱਸੋ ਨਾ, ਤੁਹਾਡਾ ਕੀ ਨਾਮ ਹੈਗਾ, ਕਿੱਥੋਂ ਬੋਲ ਰਹੇ ਹੋ?
ਨਾਮ ਤੁਹਾਨੂੰ ਮਿਲ ਕੇ ਦੱਸਾਂਗੇ, ਸਮਾਰ ਕੇ ਦੱਸਾਂਗੇ ਐਨ ਚੰਗੀ ਤਰ੍ਹਾਂ।
ਕੀ ਮੈਸੇਜ ਲਾਉਣਾ, ਉਹ ਦੱਸ ਦਿਓ।
ਦੱਸ ਦਿਓ ਬਸ, ਦਾ ਟਾਈਮ ਥੋੜੀ ਹੈ ਤੁਹਾਡੇ ਕੋਲ।
ਤੇ ਕਿੱਥੋਂ ਬੋਲ ਰਹੇ ਹੋ ਵੈਸੇ?
ਅਸੀਂ ਕਿਤੋਂ ਬੋਲ ਸਕਦੇ ਹਾਂ, ਤੁਹਾਡੇ ਕੋਲ ਤੋਂ ਹੀ ਬੋਲ ਸਕਦੇ ਭਰਾ। ਕਰ ਲਓ ਤਿਆਰੀ ਕਰ।
ਭਾਜੀ, ਕੌਣ ਬੋਲ ਰਹੇ ਹੋ, ਦੱਸੋਗੇ ਤੁਸੀਂ?
ਦੱਸਾਂਗੇ ਭਰਾ, ਮਿਲਾਂਗੇ, ਦੱਸਾਂਗੇ, ਜ਼ਰੂਰ ਦੱਸਾਂਗੇ। ਕਰੋ ਵੇਟ ਦੋ ਚਾਰ, ਸਹੀ ਗੱਲ, ਲੱਗੇਗਾ ਤੁਹਾਨੂੰ ਪਤਾ।
ਕੌਣ ਬੋਲ ਰਹੇ ਹੋ? ਤੁਹਾਨੂੰ ਨਾਮ ਤਾਂ ਦੱਸੋ ਨਾ, ਤੁਹਾਡਾ ਕੀ ਨਾਮ ਹੈਗਾ, ਕਿੱਥੋਂ ਬੋਲ ਰਹੇ ਹੋ?
ਨਾਮ ਤੁਹਾਨੂੰ ਮਿਲ ਕੇ ਦੱਸਾਂਗੇ, ਸਮਾਰ ਕੇ ਦੱਸਾਂਗੇ ਐਨ ਚੰਗੀ ਤਰ੍ਹਾਂ।
ਕੀ ਮੈਸੇਜ ਲਾਉਣਾ, ਉਹ ਦੱਸ ਦਿਓ।
ਦੱਸ ਦਿਓ ਬਸ, ਦਾ ਟਾਈਮ ਥੋੜੀ ਹੈ ਤੁਹਾਡੇ ਕੋਲ।
ਤੇ ਕਿੱਥੋਂ ਬੋਲ ਰਹੇ ਹੋ ਵੈਸੇ?
ਅਸੀਂ ਕਿਤੋਂ ਬੋਲ ਸਕਦੇ ਹਾਂ, ਤੁਹਾਡੇ ਕੋਲ ਤੋਂ ਹੀ ਬੋਲ ਸਕਦੇ ਭਰਾ। ਕਰ ਲਓ ਤਿਆਰੀ ਕਰ।
ਭਾਜੀ, ਕੌਣ ਬੋਲ ਰਹੇ ਹੋ, ਦੱਸੋਗੇ ਤੁਸੀਂ?
ਦੱਸਾਂਗੇ ਭਰਾ, ਮਿਲਾਂਗੇ, ਦੱਸਾਂਗੇ, ਜ਼ਰੂਰ ਦੱਸਾਂਗੇ। ਕਰੋ ਵੇਟ ਦੋ ਚਾਰ, ਸਹੀ ਗੱਲ, ਲੱਗੇਗਾ ਤੁਹਾਨੂੰ ਪਤਾ।
ਕੌਣ ਬੋਲ ਰਹੇ ਹੋ? ਤੁਹਾਨੂੰ ਨਾਮ ਤਾਂ ਦੱਸੋ ਨਾ, ਤੁਹਾਡਾ ਕੀ ਨਾਮ ਹੈਗਾ, ਕਿੱਥੋਂ ਬੋਲ ਰਹੇ ਹੋ?
ਨਾਮ ਤੁਹਾਨੂੰ ਮਿਲ ਕੇ ਦੱਸਾਂਗੇ, ਸਮਾਰ ਕੇ ਦੱਸਾਂਗੇ ਐਨ ਚੰਗੀ ਤਰ੍ਹਾਂ।
ਕੀ ਮੈਸੇਜ ਲਾਉਣਾ, ਉਹ ਦੱਸ ਦਿਓ।
ਦੱਸ ਦਿਓ ਬਸ, ਦਾ ਟਾਈਮ ਥੋੜੀ ਹੈ ਤੁਹਾਡੇ ਕੋਲ।
ਤੇ ਕਿੱਥੋਂ ਬੋਲ ਰਹੇ ਹੋ ਵੈਸੇ?
ਅਸੀਂ ਕਿਤੋਂ ਬੋਲ ਸਕਦੇ ਹਾਂ, ਤੁਹਾਡੇ ਕੋਲ ਤੋਂ ਹੀ ਬੋਲ ਸਕਦੇ ਭਰਾ। ਕਰ ਲਓ ਤਿਆਰੀ ਕਰ।
ਭਾਜੀ, ਕੌਣ ਬੋਲ ਰਹੇ ਹੋ, ਦੱਸੋਗੇ ਤੁਸੀਂ?
ਦੱਸਾਂਗੇ ਭਰਾ, ਮਿਲਾਂਗੇ, ਦੱਸਾਂਗੇ, ਜ਼ਰੂਰ ਦੱਸਾਂਗੇ। ਕਰੋ ਵੇਟ ਦੋ ਚਾਰ, ਸਹੀ ਗੱਲ, ਲੱਗੇਗਾ ਤੁਹਾਨੂੰ ਪਤਾ।
ਕੌਣ ਬੋਲ ਰਹੇ ਹੋ? ਤੁਹਾਨੂੰ ਨਾਮ ਤਾਂ ਦੱਸੋ ਨਾ, ਤੁਹਾਡਾ ਕੀ ਨਾਮ ਹੈਗਾ, ਕਿੱਥੋਂ ਬੋਲ ਰਹੇ ਹੋ?
ਨਾਮ ਤੁਹਾਨੂੰ ਮਿਲ ਕੇ ਦੱਸਾਂਗੇ, ਸਮਾਰ ਕੇ ਦੱਸਾਂਗੇ ਐਨ ਚੰਗੀ ਤਰ੍ਹਾਂ।
ਕੀ ਮੈਸੇਜ ਲਾਉਣਾ, ਉਹ ਦੱਸ ਦਿਓ।
ਦੱਸ ਦਿਓ ਬਸ, ਦਾ ਟਾਈਮ ਥੋੜੀ ਹੈ ਤੁਹਾਡੇ ਕੋਲ।
ਤੇ ਕਿੱਥੋਂ ਬੋਲ ਰਹੇ ਹੋ ਵੈਸੇ?
ਅਸੀਂ ਕਿਤੋਂ ਬੋਲ ਸਕਦੇ ਹਾਂ, ਤੁਹਾਡੇ ਕੋਲ ਤੋਂ ਹੀ ਬੋਲ ਸਕਦੇ ਭਰਾ। ਕਰ ਲਓ ਤਿਆਰੀ ਕਰ।
ਭਾਜੀ, ਕੌਣ ਬੋਲ ਰਹੇ ਹੋ, ਦੱਸੋਗੇ ਤੁਸੀਂ?
ਦੱਸਾਂਗੇ ਭਰਾ, ਮਿਲਾਂਗੇ, ਦੱਸਾਂਗੇ, ਜ਼ਰੂਰ ਦੱਸਾਂਗੇ। ਕਰੋ ਵੇਟ ਦੋ ਚਾਰ, ਸਹੀ ਗੱਲ, ਲੱਗੇਗਾ ਤੁਹਾਨੂੰ ਪਤਾ।
ਕੌਣ ਬੋਲ ਰਹੇ ਹੋ? ਤੁਹਾਨੂੰ ਨਾਮ ਤਾਂ ਦੱਸੋ ਨਾ, ਤੁਹਾਡਾ ਕੀ ਨਾਮ ਹੈਗਾ, ਕਿੱਥੋਂ ਬੋਲ ਰਹੇ ਹੋ?
ਨਾਮ ਤੁਹਾਨੂੰ ਮਿਲ ਕੇ ਦੱਸਾਂਗੇ, ਸਮਾਰ ਕੇ ਦੱਸਾਂਗੇ ਐਨ ਚੰਗੀ ਤਰ੍ਹਾਂ।
ਕੀ ਮੈਸੇਜ ਲਾਉਣਾ, ਉਹ ਦੱਸ ਦਿਓ।
ਦੱਸ ਦਿਓ ਬਸ, ਦਾ ਟਾਈਮ ਥੋੜੀ ਹੈ ਤੁਹਾਡੇ ਕੋਲ।
ਤੇ ਕਿੱਥੋਂ ਬੋਲ ਰਹੇ ਹੋ ਵੈਸੇ?
ਅਸੀਂ ਕਿਤੋਂ ਬੋਲ ਸਕਦੇ ਹਾਂ, ਤੁਹਾਡੇ ਕੋਲ ਤੋਂ ਹੀ ਬੋਲ ਸਕਦੇ ਭਰਾ। ਕਰ ਲਓ ਤਿਆਰੀ ਕਰ।
ਭਾਜੀ, ਕੌਣ ਬੋਲ ਰਹੇ ਹੋ, ਦੱਸੋਗੇ ਤੁਸੀਂ?
ਦੱਸਾਂਗੇ ਭਰਾ, ਮਿਲਾਂਗੇ, ਦੱਸਾਂਗੇ, ਜ਼ਰੂਰ ਦੱਸਾਂਗੇ। ਕਰੋ ਵੇਟ ਦੋ ਚਾਰ, ਸਹੀ ਗੱਲ, ਲੱਗੇਗਾ ਤੁਹਾਨੂੰ ਪਤਾ।
ਕੌਣ ਬੋਲ ਰਹੇ ਹੋ? ਤੁਹਾਨੂੰ ਨਾਮ ਤਾਂ ਦੱਸੋ ਨਾ, ਤੁਹਾਡਾ ਕੀ ਨਾਮ ਹੈਗਾ, ਕਿੱਥੋਂ ਬੋਲ ਰਹੇ ਹੋ?
ਨਾਮ ਤੁਹਾਨੂੰ ਮਿਲ ਕੇ ਦੱਸਾਂਗੇ, ਸਮਾਰ ਕੇ ਦੱਸਾਂਗੇ ਐਨ ਚੰਗੀ ਤਰ੍ਹਾਂ।
ਕੀ
ਪੰਜਾਬੀ ਗਾਇਕ Mankirt Aulakh ਤੇ ਉਸ ਦੇ ਪਰਿਵਾਰ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਹੈ। ਵਿਦੇਸ਼ੀ ਨੰਬਰ ਤੋਂ ਇਹ ਧਮਕੀ ਆਈ ਹੈ ਔਰ ਤੁਹਾਡੇ ਨਾਲ ਇਸ ਵਕਤ Exclusive ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਜਿਹੜੀ ਕਾਲ ਰਿਕਾਰਡਿੰਗ ਖੁਦ Mankirt Aulakh ਦੀ ਟੀਮ ਵੱਲੋਂ ਸਾਂਝੀ ਕੀਤੀ ਗਈ ਹੈ। ਔਰ ਦੇਖ ਸਕਦੇ ਹੋ ਇਹਨਾਂ ਤਸਵੀਰਾਂ ਦੇ ਵਿੱਚ ਕਿ ਕਿੰਜ ਵਿਅਕਤੀ ਵੱਲੋਂ, ਜਿਸ ਵੱਲੋਂ ਧਮਕੀ ਦਿੱਤੀ ਗਈ, ਉਸ ਵੱਲੋਂ ਸ਼ਰੇਆਮ ਇਹ ਗੱਲਾਂ ਆਖੀਆਂ ਗਈਆਂ ਨੇ ਕਿ 2-4 ਦਿਨ ਚ ਤੈਨੂੰ ਦੱਸਾਂਗੇ, ਥੋੜਾ ਟਾਈਮ ਹੈ ਤੁਹਾਡੇ ਕੋਲ। ਤਾਂ ਸਭ ਤੋਂ ਪਹਿਲਾਂ ਰੋਜ਼ਾਨਾ ਸਪੋਕਸਮੈਨ ਤੇ ਉਹ ਧਮਕੀ ਭਰਿਆ ਜਿਹੜਾ ਕਾਲ ਰਿਕਾਰਡਿੰਗ ਹੈ, ਉਹ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਔਰ ਦੇਖ ਸਕਦੇ ਹੋ ਇਹਨਾਂ ਤਸਵੀਰਾਂ ਦੇ ਵਿੱਚ ਕਿ ਕਿੰਜ ਇਹ ਧਮਕੀ ਜਿਹੜੀ ਹੈ ਉਹ ਦਿੱਤੀ ਗਈ ਹੈ। ਤਾਂ ਪੰਜਾਬੀ ਗਾਇਕ Mankirt Aulakh ਤੇ ਉਸ ਦੇ ਪਰਿਵਾਰ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਹੈ ਔਰ ਜਿਹੜੀ ਤੁਹਾਡੇ ਨਾਲ ਧਮਕੀ ਭਰੀ ਕਾਲ ਰਿਕਾਰਡਿੰਗ ਸਾਂਝੀ ਕਰ ਰਹੇ ਹਾਂ। ਇਹ ਕਾਲ ਰਿਕਾਰਡਿੰਗ Mankirt Aulakh ਦੀ ਟੀਮ ਵੱਲੋਂ ਜਿਹੜੀ ਹੈ ਸਾਡੇ ਨਾਲ ਸਾਂਝੀ ਕੀਤੀ ਗਈ ਹੈ ਔਰ ਦੇਖੋ ਕਿਵੇਂ ਵਿਦੇਸ਼ੀ ਨੰਬਰ ਤੋਂ ਇਹ ਧਮਕੀ ਜਿਹੜੀ ਹੈ ਪੰਜਾਬੀ ਗਾਇਕ Mankirt Aulakh ਨੂੰ ਦਿੱਤੀ ਗਈ ਹੈ। ਤਾਂ ਇਸ ਵਕਤ ਦੀ ਇਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਮੁੜ ਤੁਹਾਨੂੰ ਇਹ ਜਿਹੜੀ ਕਾਲ ਰਿਕਾਰਡਿੰਗ ਹੈ ਉਹ ਸੁਣਾਵਾਂਗੇ, ਪਰ ਜਿਹੜੀ ਜਾਣਕਾਰੀ ਹੈ ਪਹਿਲਾਂ ਤੁਹਾਡੇ ਨਾਲ ਸਾਂਝੀ ਕਰ ਦਈਏ ਕਿ ਪੰਜਾਬੀ ਗਾਇਕ Mankirt Aulakh ਤੇ ਉਸ ਦੇ ਪਰਿਵਾਰ ਨੂੰ ਵਿਦੇਸ਼ੀ ਨੰਬਰ ਤੋਂ ਧਮਕੀ ਭਰਿਆ ਇੱਕ ਕਾਲ ਆਇਆ ਔਰ ਉਸੇ ਵਕਤ ਹੀ ਟੀਮ ਦੇ ਮੈਂਬਰਾਂ ਵੱਲੋਂ, ਯਾਨੀ ਕਿ Mankirt Aulakh ਦੇ ਟੀਮ ਦੇ ਮੈਂਬਰਾਂ ਵੱਲੋਂ ਇਹ ਰਿਕਾਰਡਿੰਗ ਜਿਹੜੀ ਹੈ, ਧਮਕੀ ਦੀ ਕਾਲ ਰਿਕਾਰਡਿੰਗ ਜਿਹੜੀ ਹੈ ਰਿਕਾਰਡ ਕੀਤੀ ਗਈ ਔਰ ਤੁਹਾਡੇ ਨਾਲ ਅਸੀਂ ਰੋਜ਼ਾਨਾ ਸਪੋਕਸਮੈਨ ਤੇ ਸਾਂਝੀ ਵੀ ਕੀਤੀ ਹੈ। ਤਾਂ ਇਸ ਦੇ ਵਿੱਚ ਇਹ ਜ਼ਿਕਰ ਕੀਤਾ ਗਿਆ ਕਿ 2-4 ਦਿਨ ਚ ਤੈਨੂੰ ਦੱਸਾਂਗੇ, ਥੋੜਾ ਟਾਈਮ ਹੈ ਤੁਹਾਡੇ ਕੋਲ। ਹਾਲਾਂਕਿ ਸ਼ਖਸ ਵੱਲੋਂ ਆਪਣਾ ਨਾਮ ਤਾਂ ਨਹੀਂ ਦੱਸਿਆ ਗਿਆ ਕਿਉਂਕਿ ਟੀਮ ਦੇ ਮੈਂਬਰਾਂ ਵੱਲੋਂ ਬਾਰ-ਬਾਰ ਪੁੱਛਿਆ ਗਿਆ ਸੀ ਤੁਸੀਂ ਕਿੱਥੋਂ ਬੋਲ ਰਹੇ ਹੋ, ਤੁਹਾਡਾ ਨਾਮ ਕੀ ਹੈ, ਪਰ ਇਸ ਸ਼ਾਤਿਰ ਸ਼ਖਸ ਵੱਲੋਂ ਜਿਸ ਨੇ ਧਮਕੀ ਦਿੱਤੀ ਹੈ ਉਸ ਵੱਲੋਂ ਨਾ ਥਾਂ ਦੱਸਿਆ ਗਿਆ ਨਾ ਹੀ ਆਪਣਾ ਨਾਮ ਦੱਸਿਆ ਗਿਆ। ਇਸ ਗੱਲ ਦਾ ਜ਼ਰੂਰ ਜ਼ਿਕਰ ਕੀਤਾ ਗਿਆ ਕਿ ਥੋੜਾ ਟਾਈਮ ਹੈ ਤੁਹਾਡੇ ਕੋਲ, 2-4 ਦਿਨ 'ਚ ਤੁਹਾਨੂੰ ਜਿਹੜਾ ਉਹ ਅਸੀਂ ਦੱਸਾਂਗੇ। ਤਾਂ ਇਸ ਵਕਤ ਦੀ ਇਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਹਾਲਾਂਕਿ ਲਗਾਤਾਰ ਪੰਜਾਬੀ ਗਾਇਕ Mankirt Aulakh ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਹਾਲਾਂਕਿ ਰੋਜ਼ਾਨਾ ਸਪੋਕਸਮੈਨ ਦੀ ਜਿਹੜੀ ਗੱਲਬਾਤ ਹੈ ਉਹ Mankirt Aulakh ਦੀ ਟੀਮ ਦੇ ਨਾਲ ਹੋਈ ਔਰ ਟੀਮ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਲਗਾਤਾਰ ਧਮਕੀਆਂ ਜਿਹੜੀਆਂ ਉਹ ਵਿਦੇਸ਼ੀ ਨੰਬਰਾਂ ਤੋਂ ਆ ਰਹੀਆਂ ਨੇ ਔਰ ਇਸ ਦੇ ਨਾਲ ਇੱਕ ਭਾਰਤ ਦੇ ਨੰਬਰ ਤੋਂ ਵੀ ਜਿਹੜੀ ਹੈ ਉਹ ਧਮਕੀ ਦਿੱਤੀ ਗਈ ਹੈ। ਹਾਲਾਂਕਿ ਹੁਣ ਇਸ ਬਾਰੇ ਪੁਲਿਸ ਨੂੰ ਦੱਸਿਆ ਗਿਆ ਹੈ, ਹੁਣ ਜਿਹੜਾ ਵੱਖ-ਵੱਖ ਪਹਿਲੂਆਂ ਤੋਂ ਜਾਂਚ ਕੀਤੀ ਜਾਵੇਗੀ ਕਿ ਆਖਰਕਾਰ ਇਸ ਧਮਕੀ ਦੇ ਪਿੱਛੇ ਕੌਣ ਹੈ, ਕਿਸ ਨੇ ਪੰਜਾਬੀ ਗਾਇਕ Mankirt Aulakh ਨੂੰ ਧਮਕੀ ਦਿੱਤੀ ਹੈ ਤੇ ਉਸ ਦੇ ਪਰਿਵਾਰ ਨੂੰ ਧਮਕੀ ਦਿੱਤੀ ਹੈ। ਤਾਂ ਜਾਨੋਂ ਮਾਰਨ ਦੀ ਜਿਹੜੀ ਧਮਕੀ ਹੈ ਉਹ ਦਿੱਤੀ ਗਈ ਹੈ। ਹਾਲਾਂਕਿ ਇਸ ਤੋਂ ਪਹਿਲਾਂ ਵੀ ਪੰਜਾਬੀ ਗਾਇਕ Mankirt Aulakh ਨੂੰ ਜਿਹੜੀ ਹੈ ਉਹ ਧਮਕੀ ਮਿਲ ਚੁੱਕੀ ਹੈ, ਪਰ ਮੁੜ ਪੰਜਾਬੀ ਗਾਇਕ Mankirt Aulakh ਤੇ ਉਸ ਦੇ ਪਰਿਵਾਰ ਨੂੰ ਧਮਕੀ ਮਿਲੀ ਹੈ। ਹੁਣ ਤੁਹਾਨੂੰ ਉਹ ਕਾਲ ਰਿਕਾਰਡਿੰਗ ਸੁਣਾਉਂਦੇ ਆ ਜਿਸ ਦੇ ਵਿੱਚ ਧਮਕੀ ਦਿੱਤੀ ਗਈ ਹੈ ਔਰ ਦੱਸ ਦਈਏ ਇਹ ਜਿਹੜੀ ਵੀਡੀਓ ਹੈ ਉਹ Mankirt Aulakh ਦੀ ਟੀਮ ਵੱਲੋਂ ਬਣਾਈ ਗਈ ਹੈ। ਹੁਣ ਤੁਹਾਨੂੰ ਸੁਣਾਉਂਦੇ ਆ ਉਹ ਧਮਕੀ ਭਰੀ ਕਾਲ ਰਿਕਾਰਡਿੰਗ।
ਦੱਸ ਦਿਓ ਬਸ ਦਾ ਟਾਈਮ ਥੋੜੀ ਹੈ ਤੁਹਾਡੇ ਕੋਲ।
ਤੇ ਕਿੱਥੋਂ ਬੋਲ ਰਹੇ ਹੋ ਵੈਸੇ?
ਅਸੀਂ ਕਿਤੋਂ ਬੋਲ ਸਕਦੇ ਹਾਂ ਜੀ, ਤੁਹਾਡੇ ਕੋਲ ਤੋਂ ਹੀ ਬੋਲ ਸਕਦੇ ਭਰਾ। ਕਰ ਲਓ ਤਿਆਰੀ ਕਰ।
ਭਾਜੀ, ਕੌਣ ਬੋਲ ਰਹੇ ਹੋ, ਦੱਸੋਗੇ ਤੁਸੀਂ?
ਦੱਸਾਂਗੇ ਭਰਾ, ਮਿਲਾਂਗੇ, ਦੱਸਾਂਗੇ, ਜ਼ਰੂਰ ਦੱਸਾਂਗੇ। ਕਰੋ ਵੇਟ ਦੋ ਚਾਰ, ਸਹੀ ਗੱਲ ਲੱਗੇਗਾ ਤੁਹਾਨੂੰ ਪਤਾ।
ਕੌਣ ਬੋਲ ਰਹੇ ਹੋ? ਤੁਹਾਨੂੰ ਨਾਮ ਤਾਂ ਦੱਸੋ ਨਾ, ਤੁਹਾਡਾ ਕੀ ਨਾਮ ਹੈਗਾ, ਕਿੱਥੋਂ ਬੋਲ ਰਹੇ ਹੋ?
ਨਾਮ ਤੁਹਾਨੂੰ ਮਿਲ ਕੇ ਦੱਸਾਂਗੇ, ਸਮਾਰ ਕੇ ਦੱਸਾਂਗੇ ਐਨ ਚੰਗੀ ਤਰ੍ਹਾਂ।
ਕੀ ਮੈਸੇਜ ਲਾਉਣਾ ਉਹ ਦੱਸ ਦਿਓ।
ਦੱਸ ਦਿਓ ਬਸ ਦਾ ਟਾਈਮ ਥੋੜੀ ਹੈ ਤੁਹਾਡੇ ਕੋਲ।
ਤੇ ਕਿੱਥੋਂ ਬੋਲ ਰਹੇ ਹੋ ਵੈਸੇ?
ਅਸੀਂ ਕਿਤੋਂ ਬੋਲ ਸਕਦੇ ਹਾਂ ਜੀ, ਤੁਹਾਡੇ ਕੋਲ ਤੋਂ ਹੀ ਬੋਲ ਸਕਦੇ ਭਰਾ। ਕਰ ਲਓ ਤਿਆਰੀ ਕਰ।
ਭਾਜੀ, ਕੌਣ ਬੋਲ ਰਹੇ ਹੋ, ਦੱਸੋਗੇ ਤੁਸੀਂ?
ਦੱਸਾਂਗੇ ਭਰਾ, ਮਿਲਾਂਗੇ, ਦੱਸਾਂਗੇ, ਜ਼ਰੂਰ ਦੱਸਾਂਗੇ। ਕਰੋ ਵੇਟ ਦੋ ਚਾਰ, ਸਹੀ ਗੱਲ ਲੱਗੇਗਾ ਤੁਹਾਨੂੰ ਪਤਾ।
ਕੌਣ ਬੋਲ ਰਹੇ ਹੋ? ਤੁਹਾਨੂੰ ਨਾਮ ਤਾਂ ਦੱਸੋ ਨਾ, ਤੁਹਾਡਾ ਕੀ ਨਾਮ ਹੈਗਾ, ਕਿੱਥੋਂ ਬੋਲ ਰਹੇ ਹੋ?
ਨਾਮ ਤੁਹਾਨੂੰ ਮਿਲ ਕੇ ਦੱਸਾਂਗੇ, ਸਮਾਰ ਕੇ ਦੱਸਾਂਗੇ ਐਨ ਚੰਗੀ ਤਰ੍ਹਾਂ।
ਕੀ ਮੈਸੇਜ ਲਾਉਣਾ ਉਹ ਦੱਸ ਦਿਓ।
ਦੱਸ ਦਿਓ ਬਸ ਦਾ ਟਾਈਮ ਥੋੜੀ ਹੈ ਤੁਹਾਡੇ ਕੋਲ।
ਤੇ ਕਿੱਥੋਂ ਬੋਲ ਰਹੇ ਹੋ ਵੈਸੇ?
ਅਸੀਂ ਕਿਤੋਂ ਬੋਲ ਸਕਦੇ ਹਾਂ ਜੀ, ਤੁਹਾਡੇ ਕੋਲ ਤੋਂ ਹੀ ਬੋਲ ਸਕਦੇ ਭਰਾ। ਕਰ ਲਓ ਤਿਆਰੀ ਕਰ।
ਭਾਜੀ, ਕੌਣ ਬੋਲ ਰਹੇ ਹੋ, ਦੱਸੋਗੇ ਤੁਸੀਂ?
ਦੱਸਾਂਗੇ ਭਰਾ, ਮਿਲਾਂਗੇ, ਦੱਸਾਂਗੇ, ਜ਼ਰੂਰ ਦੱਸਾਂਗੇ। ਕਰੋ ਵੇਟ ਦੋ ਚਾਰ, ਸਹੀ ਗੱਲ ਲੱਗੇਗਾ ਤੁਹਾਨੂੰ ਪਤਾ।
ਕੌਣ ਬੋਲ ਰਹੇ ਹੋ? ਤੁਹਾਨੂੰ ਨਾਮ ਤਾਂ ਦੱਸੋ ਨਾ, ਤੁਹਾਡਾ ਕੀ ਨਾਮ ਹੈਗਾ, ਕਿੱਥੋਂ ਬੋਲ ਰਹੇ ਹੋ?
ਨਾਮ ਤੁਹਾਨੂੰ ਮਿਲ ਕੇ ਦੱਸਾਂਗੇ, ਸਮਾਰ ਕੇ ਦੱਸਾਂਗੇ ਐਨ ਚੰਗੀ ਤਰ੍ਹਾਂ।
ਕੀ ਮੈਸੇਜ ਲਾਉਣਾ ਉਹ ਦੱਸ ਦਿਓ।
ਦੱਸ ਦਿਓ ਬਸ, ਦਾ ਟਾਈਮ ਥੋੜੀ ਹੈ ਤੁਹਾਡੇ ਕੋਲ।
ਤੇ ਕਿੱਥੋਂ ਬੋਲ ਰਹੇ ਹੋ ਵੈਸੇ?
ਅਸੀਂ ਕਿਤੋਂ ਬੋਲ ਸਕਦੇ ਹਾਂ ਜੀ, ਤੁਹਾਡੇ ਕੋਲ ਤੋਂ ਹੀ ਬੋਲ ਸਕਦੇ ਭਰਾ। ਕਰ ਲਓ ਤਿਆਰੀ ਕਰ।
ਭਾਜੀ, ਕੌਣ ਬੋਲ ਰਹੇ ਹੋ, ਦੱਸੋਗੇ ਤੁਸੀਂ?
ਦੱਸਾਂਗੇ ਭਰਾ, ਮਿਲਾਂਗੇ, ਦੱਸਾਂਗੇ, ਜ਼ਰੂਰ ਦੱਸਾਂਗੇ। ਕਰੋ ਵੇਟ ਦੋ ਚਾਰ, ਸਹੀ ਗੱਲ ਲੱਗੇਗਾ ਤੁਹਾਨੂੰ ਪਤਾ।
ਕੌਣ ਬੋਲ ਰਹੇ ਹੋ? ਤੁਹਾਨੂੰ ਨਾਮ ਤਾਂ ਦੱਸੋ ਨਾ, ਤੁਹਾਡਾ ਕੀ ਨਾਮ ਹੈਗਾ, ਕਿੱਥੋਂ ਬੋਲ ਰਹੇ ਹੋ?
ਨਾਮ ਤੁਹਾਨੂੰ ਮਿਲ ਕੇ ਦੱਸਾਂਗੇ, ਸਮਾਰ ਕੇ ਦੱਸਾਂਗੇ ਐਨ ਚੰਗੀ ਤਰ੍ਹਾਂ।
ਕੀ ਮੈਸੇਜ ਲਾਉਣਾ ਉਹ ਦੱਸ ਦਿਓ।
ਦੱਸ ਦਿਓ ਬਸ, ਦਾ ਟਾਈਮ ਥੋੜੀ ਹੈ ਤੁਹਾਡੇ ਕੋਲ।
ਤੇ ਕਿੱਥੋਂ ਬੋਲ ਰਹੇ ਹੋ ਵੈਸੇ?
ਅਸੀਂ ਕਿਤੋਂ ਬੋਲ ਸਕਦੇ ਹਾਂ ਜੀ, ਤੁਹਾਡੇ ਕੋਲ ਤੋਂ ਹੀ ਬੋਲ ਸਕਦੇ ਭਰਾ। ਕਰ ਲਓ ਤਿਆਰੀ ਕਰ।
ਭਾਜੀ, ਕੌਣ ਬੋਲ ਰਹੇ ਹੋ, ਦੱਸੋਗੇ ਤੁਸੀਂ?
ਦੱਸਾਂਗੇ ਭਰਾ, ਮਿਲਾਂਗੇ, ਦੱਸਾਂਗੇ, ਜ਼ਰੂਰ ਦੱਸਾਂਗੇ। ਕਰੋ ਵੇਟ ਦੋ ਚਾਰ, ਸਹੀ ਗੱਲ ਲੱਗੇਗਾ ਤੁਹਾਨੂੰ ਪਤਾ।
ਕੌਣ ਬੋਲ ਰਹੇ ਹੋ? ਤੁਹਾਨੂੰ ਨਾਮ ਤਾਂ ਦੱਸੋ ਨਾ, ਤੁਹਾਡਾ ਕੀ ਨਾਮ ਹੈਗਾ, ਕਿੱਥੋਂ ਬੋਲ ਰਹੇ ਹੋ?
ਨਾਮ ਤੁਹਾਨੂੰ ਮਿਲ ਕੇ ਦੱਸਾਂਗੇ, ਸਮਾਰ ਕੇ ਦੱਸਾਂਗੇ ਐਨ ਚੰਗੀ ਤਰ੍ਹਾਂ।
ਕੀ ਮੈਸੇਜ ਲਾਉਣਾ ਉਹ ਦੱਸ ਦਿਓ।
ਦੱਸ ਦਿਓ ਬਸ, ਦਾ ਟਾਈਮ ਥੋੜੀ ਹੈ ਤੁਹਾਡੇ ਕੋਲ।
ਤੇ ਕਿੱਥੋਂ ਬੋਲ ਰਹੇ ਹੋ ਵੈਸੇ?
ਅਸੀਂ ਕਿਤੋਂ ਬੋਲ ਸਕਦੇ ਹਾਂ ਜੀ, ਤੁਹਾਡੇ ਕੋਲ ਤੋਂ ਹੀ ਬੋਲ ਸਕਦੇ ਭਰਾ।